thank you Oh dear. ਸਤਿ ਨਮਸਕਾਰ ਸਤਿ ਨਮਸਕਾਰ ਸਤਿ ਨਮਸਕਾਰ ਦਰਸ਼ਨੇ ਕਸਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਿਮਰਤ ਸਭ ਮਨ ਖੋਈ ਗੁਣ ਨਿਧਾਨ ਭਗਤਨ ਕਾ ਵਰਤਨ ਬਿਰਲਾ ਪਾਵੇ ਕੋਈ ਅਬਦਾਸੀ ਜੀ ਅਨਕ ਦਾਤਾ ਸਿਮਰਤ ਸਭ ਮਨ ਖੋਈ ਗੁਣ ਨਿਧਾਨ ਭਗਤਨ ਕਾ ਬਰਨਾ ਪਾਵੇ ਕੋਈ ਮੇਰੇ ਮਾਰਾ ਜਪੁਰ ਗੋਪਾਲ ਪ੍ਰਭ ਸੁਈ ਜਾਕੀ ਛਨ ਪਿਆ ਸੁਖ ਪਾਈਐ ਬਹੜ ਦੁਖ ਨਾ ਹੋਈ ਰਹਾ ਸਾਧ ਸੰਗ ਪ੍ਰਾਪਤ ਤਨ ਭੇਡਤ ਦਰਮਤ ਖੋਈ ਤਨ ਕੀ ਧੂਰ ਨਾਨਕ ਦਾਸ ਬਾਛੈ ਜਿਨ ਹਰਿ ਨਾਮ ਰਜ ਪਰੋਈ ਵਡ ਭਾਗੀ ਸਾਧ ਸੰਗ तिन की धू नानक हर नाम परोई वागुरु जी का खालसा वागुरु जी की फतेह